ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਆਪਣੇ ਫੇਸਬੁੱਕ ਪੇਜ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਫੇਸਬੁੱਕ ਪੇਜ ਨੂੰ ਵੀ ਜਰੂਰ ਫੋਲੋ ਕਰ ਲਿਓ ਤੇ ਜਿਹੜੇ ਵੀਰ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਉਹ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਅਪਡੇਟ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਜਿਹੜੀ ਆਪਾਂ ਤੁਹਾਨੂੰ ਮੱਝ ਦਿਖਾਉਣੀ ਆ, ਨੀਲੀ ਦਾ ਜਿਹੜਾ ਪੱਖ ਹੈਗਾ ਦੋਸਤੋ, ਪੂਰੀ ਨੀਲੀ ਬਾਰਡਰ ਬਰੀਡ ਦੀ ਜਿਹੜੀ ਦੋਸਤੋ ਅੱਜ ਮੱਝ ਦਿਖਾਵਾਂਗੇ। ਤਾਜ਼ੀ ਸੂਈ ਆ। ਪ੍ਰੋਪਰ ਡਿਟੇਲ ਜਿਹੜੀ ਹੈਗੀ ਆਪਾਂ ਓਨਰ ਦੇ ਨਾਲ ਗੱਲਬਾਤ ਕਰਾਂਗੇ, ਪ੍ਰੋਪਰ ਡਿਟੇਲ ਉਹਨਾਂ ਦੇ ਕੋਲੋਂ ਲੈ ਕੇ ਆ ਤੁਹਾਡੇ ਨਾਲ ਸਾਂਝੀ ਕਰਾਂਗੇ। ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਪਹੁੰਚ ਕਰਨੀ ਹੈਗੀ ਆ, ਨੌਸ਼ਹਿਰਾ ਦੋਸਤੋ, ਬਿਲਕੁਲ ਤਰਨਤਾਰਨ ਅੰਮ੍ਰਿਤਸਰ ਰੋਡ ਹੈਗਾ, ਨੌਸ਼ਹਿਰਾ ਪੰਨੂਆਂ ਜਿਹੜੀ ਤੁਸੀਂ ਪਹੁੰਚ ਕਰਨੀ। ਕੋਲ ਆਜੋ ਲਾਡੀ ਵੀਰ ਜੀ। ਸੋ ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ, ਤੇ ਇੱਕ ਵੀਰ ਆਪਣਾ ਨਾਮ ਜ਼ਰੂਰ ਦੱਸ ਦਈਏ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ? ਆਪਣਾ ਨਾਮ ਰਣਜੀਤ ਸਿੰਘ ਆ ਜੀ, ਵੈਸੇ ਪਿੰਡ 'ਚ ਲਾਡੀ ਚੱਲਦਾ।
ਠੀਕ ਆ। ਤੇ ਇੱਕ ਲਾਡੀ ਵੀਰ, ਆਪਣਾ ਪ੍ਰੋਗਰਾਮ ਕਿੰਨੇ ਕੁ ਟਾਈਮ ਤੋਂ ਆਪਾਂ ਵਪਾਰ ਦਾ ਕੰਮ ਕਰਨਾ ਸ਼ੁਰੂ ਕੀਤਾ ਜੀ?
ਵਪਾਰ ਦਾ ਵੀਰ ਜੀ ਨਵਾਂ ਹੀ ਆ ਜੀ ਆਪਣਾ, ਥੋੜ੍ਹਾ ਚਿਰ ਹੀ ਅਜੇ ਹੋਇਆ।
ਠੀਕ ਆ,
ਆਪਾਂ ਘਰੇ ਡੰਗਰ ਚੋਣ ਚਾਣ ਨੂੰ ਲਿਆਈਦੇ ਸੀ, ਹੁਣ ਚਲੋ ਚੰਗਾ ਡੰਗਰ ਆਪਾਂ ਸੇਲ ਵੀ ਕਰ ਦਈਦਾ।
ਠੀਕ ਆ, ਠੀਕ ਆ। ਆ ਸੋ ਦੋਸਤੋ ਮੈਂ ਜਾਣਕਾਰੀ ਲਈ ਤੁਹਾਡੇ ਨਾਲ ਸਾਂਝੀ ਕਰਦਾ, ਵੀਰ ਨੇ ਤਕਰੀਬਨ ਜਿਹੜਾ ਹੈਗਾ ਪੰਜ ਤੋਂ ਛੇ ਮਹੀਨੇ ਦਾ ਪ੍ਰੋਗਰਾਮ ਹੋਇਆ ਤਕਰੀਬਨ, ਹਨਾ?
ਹਾਂਜੀ ਹਾਂਜੀ, ਇੰਨਾ ਕੁ ਹੈ ਜੀ, ਪੰਜ ਛੇ ਮਹੀਨੇ ਜੀ।
ਪੰਜ ਛੇ ਮਹੀਨੇ ਤੋਂ ਦੋਸਤੋ ਵੀਰ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ। ਪਸ਼ੂ ਜਿਹੜਾ ਚੰਗਾ ਆਉਂਦਾ ਕਿਉਂਕਿ ਬਿਲਕੁਲ ਬਾਰਡਰ ਵੀ ਜਿਹੜਾ ਦੋਸਤੋ ਬਿਲਕੁਲ ਨੇੜੇ ਪੈ ਜਾਂਦਾ ਤੇ ਜਿਹੜੀ ਬਰੀਡ ਹੈਗੀ ਦੋਸਤੋ niliravi ਦੀ ਜ਼ਰੂਰ ਇਸ ਘਰ ਦੇ ਵਿੱਚ ਆਉਂਦੀ ਰਹਿੰਦੀ ਹੈ ਤੇ ਸਮੇਂ-ਸਮੇਂ ਦੇ ਨਾਲ ਤੁਸੀਂ ਵੀਰ ਦੇ ਨਾਲ ਜਿਹੜਾ ਸੰਪਰਕ ਰੱਖ ਸਕਦੇ ਹੋ, ਚੀਜ਼ ਤੁਹਾਨੂੰ ਚੰਗੀ ਜਿਹੜੀ ਖਰੀ ਚੀਜ਼ ਮਿਲੇਗੀ। ਸੋ ਲਾਡੀ ਵੀਰ, ਜੇਕਰ ਇਸ ਮੱਝ ਦੀ ਆਪਾਂ ਗੱਲ ਕਰੀਏ ਤੇ ਸੂਆ ਕਿੰਨਵਾਂ ਸੂਈ ਹੈ ਜੀ?
ਸੂਆ ਵੀਰ ਜੀ ਤੀਜਾ ਸੂਈ ਹੈ।
ਤੀਜਾ ਸੂਆ ਸੂਈ ਆ।
ਹਾਂਜੀ,
ਤੇ ਕਿੰਨੇ ਕੁ ਦਿਨ ਵੀਰ ਸਮਾਂ ਹੋ ਗਿਆ?
ਸੂਈ ਨੂੰ ਇੱਕ ਦਿਨ ਹੀ ਹੋਇਆ ਜੀ ਅਜੇ।
ਇੱਕ ਦਿਨ ਹੋ ਗਿਆ ਸਮਾਂ।
ਹਾਂਜੀ, ਅਜੇ ਬੋਲੇ ਤੇ ਆ।
ਤੇ ਮਗਰ ਜਿਹੜਾ ਮੇਲ ਕਾਫ ਹੈ ਜੀ?
ਹਾਂਜੀ, ਮੇਲ ਆ ਜੀ, ਬੋਲੇ ਉੱਤੇ ਆ ਜੀ।
ਮਗਰ ਕੱਟਾ।
ਹਾਂਜੀ।
ਠੀਕ ਆ। ਤੇ ਕੋਈ ਪਤਾ ਕੀਤਾ ਸੀ, ਅੱਗੋਂ ਪੁੱਛਿਆ ਸੀ ਕਿਸ ਸੀਮਨ ਦਾ ਬੱਚਾ ਮਗਰ ਹੈਗਾ ਜੀ?
ਨਹੀਂ, ਸੀਮਨ ਦਾ ਨਹੀਂ ਜੀ, ਸੀਮਨ ਦਾ ਉਹਨਾਂ ਕੋਈ ਵੈਸੇ ਡਾਕਟਰ ਕੋਈ ਭਰਾਇਆ ਵਾ, ਕੋਈ ਰਿਕਾਰਡ ਨਹੀਂ ਰੱਖਿਆ।
ਬਸ niliravi, ਨੀਲੀ ਮੱਝ ਨੂੰ ਵੈਸੇ ਉਹਨਾਂ niliravi ਦਾ ਕਹਿ ਕੇ ਟੀਕਾ ਭਰਾਇਆ ਹਨਾ, ਕੋਈ ਸੀਮਨ ਦਾ ਉਹਨਾਂ ਨੇ ਸਿਲੈਕਟ ਨਹੀਂ, ਉਹਨਾਂ ਪਤਾ ਨਹੀਂ ਹੈਗਾ ਵੀ ਕਿਹੜੇ ਸੀਮਨ ਦਾ ਬੱਚਾ ਹੋਵੇਗਾ।
ਕਹਿ ਕੇ ਨੀਲੀ ਦਾ ਭਰਾਇਆ ਵਾ, ਪਰ ਕੋਈ ਰਿਕਾਰਡ ਨਹੀਂ ਉਹਨਾਂ ਰੱਖਿਆ। ਹਾਂਜੀ ਹਾਂਜੀ ਹਾਂਜੀ, ਰਿਕਾਰਡ ਨਹੀਂ ਰੱਖਿਆ, ਵੈਸੇ ਉਹਨਾਂ ਭਰਾਇਆ ਨੀਲੀ ਦਾ ਹੀ ਵੀ ਮੱਝ ਵਧੀਆ।
ਬਾਕੀ ਠੀਕ ਆ। ਬਾਕੀ ਜਿਹੜਾ ਦੋਸਤੋ ਚਾਰੇ ਪੈਰ ਧੋਤੇ ਆ ਕੱਟੇ ਦੇ ਤੇ ਪੂਛ ਜਿਹੜੀ ਅੱਧ ਤੱਕ ਵਾਈਟ ਹੈਗੀ ਆ ਤੇ ਫੇਸ ਜਿਹੜਾ ਇੱਕ ਸਾਈਡ ਤੋਂ ਤੁਸੀਂ ਵੇਖੋਗੇ ਬਿਲਕੁਲ ਬੱਲਾ ਜਿਹੜਾ ਦੋਸਤੋ ਮੂੰਹ ਹੈਗਾ, ਫੇਸ ਕੁਆਲਿਟੀ ਚੰਗੀ ਆ ਕੱਟੇ ਦੀ ਮਗਰ। ਤੇ ਜਿਹੜੀ ਮੱਝ ਦੀ ਫੇਸ ਕੁਆਲਿਟੀ ਉਹ ਤੁਸੀਂ ਜ਼ਰੂਰ ਜਿਹੜੀ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਬਿਲਕੁਲ ਜਿਹੜੀ ਮਨਕੀ ਅੱਖ ਦੋਸਤੋ ਸਿੰਗਾਂ ਦੀ ਵੇਖੋਗੇ ਤੇ ਉਹ ਵੀ ਬਿਲਕੁਲ ਤੁਹਾਨੂੰ ਜਿਹੜੀ ਸਮਝ ਆ ਜਾਣੀ ਆ ਪਸ਼ੂ ਕਿੰਨਵਾਂ ਸੂਆ ਹੈਗਾ। ਬਾਕੀ ਵੀਰ ਨੇ ਤੀਜਾ ਸੂਆ ਦੱਸਿਆ, ਬਾਕੀ ਸੋਚ ਸਮਝ ਹਰ ਇੱਕ ਵੀਰ ਦੀ, ਕਿਸਾਨ ਵੀਰ ਦੀ, ਜਿੰਨਾ ਸੂਆ ਤੁਹਾਨੂੰ ਲੱਗੇ ਤੁਸੀਂ ਉਸ ਹਿਸਾਬ ਨਾਲ ਜ਼ਰੂਰ ਮੰਨ ਕੇ ਲੈ ਕੇ ਜਾ ਸਕਦੇ ਹੋ। ਤੇ ਵੀਰ ਹੁਣ ਬੌਲੇ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ ਤੇ ਕਿੰਨਾ ਮਿਲਕ ਚਵਾ ਰਹੀ ਹੈ ਜੀ?
ਬੋਲਾ ਵੀਰ ਜੀ ਬੱਚੇ ਨੂੰ ਛੱਡ ਕੇ ਸੱਤ ਲੀਟਰ ਤੋਂ ਪਲੱਸ ਆ, ਅਜੇ ਦੁੱਧ ਥੱਲੇ ਵੀ ਆਇਆ ਥੋੜਾ ਜਿਹਾ।
ਠੀਕ।
ਹਾਂਜੀ
ਬਾਕੀ ਜਿਹੜੀ ਥਣਾਂ ਦੀ ਕੁਆਲਿਟੀ ਆ ਦੋਸਤੋ ਤੁਸੀਂ ਜ਼ਰੂਰ ਦੇਖ ਲਵੋ। ਤੇ ਵੀਰ ਜੇਕਰ ਥੋੜ੍ਹਾ ਜਿਹਾ ਇਹਨੂੰ ਤੋਰ ਲਈਏ ਆਪਾਂ, ਮਾੜਾ ਜਿਹਾ ਵਿਖਾ ਦਈਏ ਇੱਕ ਵਾਰੀ।
ਲਓ ਜੀ, ਸੋ ਚੰਗੀ ਕੁਆਲਿਟੀ ਆ ਦੋਸਤੋ, ਹੈਵੀ ਬਾਡੀ weight ਆ ਦੋਸਤੋ। ਜੇਕਰ ਤੁਸੀਂ ਵੇਖੋਗੇ ਵੇਣ ਜਿਹੜੀ ਹੈਗੀ ਆ, ਸਰੀਰਕ ਬਣਤਰ ਦੇ ਵਿੱਚ ਵੇਣ ਜਿਹੜੀ ਆ ਬਹੁਤ ਉੱਭਰੀ ਹੋਈ ਆ ਨਜ਼ਰ ਆਵੇਗੀ ਤੁਹਾਨੂੰ। ਤੇ ਬਾਕੀ ਦੁੱਧ ਵਾਲੀ ਝੋਟੀ ਆ ਦੋਸਤੋ, ਮਗਰਲੇ ਪੈਰ ਵਾਈਟ ਆ, ਨੀਲੀ ਦੀ ਮੈਂ ਤਾਂ ਕਿਹਾ ਕਿਉਂਕਿ ਜਿਹੜੇ ਕਰੈਕਟਰ ਹੈਗੇ ਆ ਪ੍ਰੋਪਰ ਜਿਹੜੇ ਨੀਲੀ ਦੇ ਕਰੈਕਟਰ ਇਸ ਮੱਝ ਦੇ ਵਿੱਚ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੇ। ਆਹ ਲਓ ਜੀ, ਠੀਕ ਹੈ ਜੀ, ਲੈ ਜਾਈਏ ਬੈਕ ਬੈਕ ਲੈ ਜਾਈਏ। ਬਾਕੀ ਦੋਸਤੋ ਆ ਜਿਹੜਾ ਮੁੱਲ ਹੈਗਾ ਉਹ ਵੀ ਜੇਕਰ ਕੁਆਲਿਟੀ ਵੇਖੋਗੇ ਤੁਸੀਂ ਤਾਂ ਕੁਆਲਿਟੀ ਦੇ ਨਾਲ ਬਿਲਕੁਲ ਮੇਲ ਖਾਂਦਾ ਜਿਹੜਾ ਮੁੱਲ ਹੋਵੇਗਾ। ਮੰਗਣ ਨੂੰ ਵੀਰ ਨੇ ਗੱਲਬਾਤ ਕੀਤੀ ਸੀ ਵੀ ਮੰਗਣ ਨੂੰ ਮੁੱਲ ਜਿੰਨਾ ਮਰਜ਼ੀ ਮੰਗ ਲਈਏ, ਪਰ ਜਿੰਨਾ ਕੁ ਜਾਇਜ਼ ਹੋਇਆ ਉਨੀ ਕੁ ਡਿਮਾਂਡ ਵੀਰ ਕਰੂਗਾ। ਉਹ ਆਪਾਂ ਪੁੱਛ ਲੈਂਦੇ ਹਾਂ ਕੀ ਹਿਸਾਬ ਕਿਤਾਬ ਦੇ ਵਿੱਚ ਜਿਹੜੀ ਦੋਸਤੋ ਇਹ ਮੱਝ ਹੈਗੀ ਹੈ। ਅੱਛਾ ਲਾਡੀ ਵੀਰ, ਮਾੜੀ ਇੱਕ ਲੱਤ ਇੱਧਰੋਂ ਕਰਿਓ ਜੇਕਰ ਸਿੱਧੀ ਇਹਨੂੰ। ਆਹ ਲਓ ਜੀ। ਅੱਛਾ ਵੀਰ, ਥਣਾ ਥੁਣਾ ਦੀ ਚਵਾ ਚਵੂ ਬਿਲਕੁਲ ਪੋਲਾ ਜੀ।
ਥਾਣਾ ਦੀ ਇੱਕ ਨੰਬਰ ਵੀ ਜੀ, ਆਪਣੀ ਗਰੰਟੀ, ਨਾ ਕੋਈ ਭੂਰ ਨਾ ਕੋਈ ਡੋਕਾ, ਇੱਕ ਵਾਰੀ ਪਸਮਾ ਬਿਲਕੁਲ ਪੋਲੀ ਜਵਾਈ ਜੀ, ਬੱਚਾ ਤੇ।
ਅੱਛਾ ਜੀ, ਚਵਾਈ ਪੋਲੀ ਹੈ ਬਿਲਕੁਲ। ਠੀਕ ਆ, ਠੀਕ ਆ। ਅੱਛਾ, ਇਸ ਤੋਂ ਇਲਾਵਾ ਜੇਕਰ ਵੀਰੇ ਆਪਾਂ ਡਿਮਾਂਡ ਦੀ ਗੱਲ ਕਰੀਏ ਕਿੰਨਾ ਮੁੱਲ ਕਰਦੇ ਆ?
ਡਿਮਾਂਡ ਵੀਰ ਜੀ ਆਪਾਂ ਵਪਾਰੀਆਂ ਵਾਲਾ ਹਿਸਾਬ ਨਹੀਂ, ਜੇ ਬਿਆਸੀ ਹਜ਼ਾਰ ਦੀ ਦੇ ਦੇ।
ਬਿਆਸੀ ਹਜ਼ਾਰ ਦੀ।
ਹਾਂਜੀ
ਅੱਛਾ ਜੀ, ਤੇ ਬਿਆਸੀ ਦਾ ਕੋਈ ਦੇ ਲੈ ਕਿ ਬਿਆਸੀ ਦੇ ਵਿੱਚੋਂ ਹੋ ਜਾਏਗਾ ਥੋੜਾ ਮਾਨਤਾਨ ਹੋਰ ਜੀ?
ਹਾਂਜੀ, ਮਾਨ ਤਾਨ ਕਰ ਦਾਂਗੇ ਜੀ ਘਰੇ ਆਇਆਂ ਦਾ ਜ਼ਰੂਰ ਜੀ।
ਠੀਕ ਆ, ਠੀਕ ਆ। ਬਿਆਸੀ ਹਜ਼ਾਰ ਰੁਪਈਆ ਦੋਸਤੋ ਵੀਰ ਨੇ ਜਿਹੜਾ ਦੇ ਲੈ ਕੀਤਾ ਜੈਸ ਨੂੰ ਆ, ਪਰ ਬਿਆਸੀ ਹਜ਼ਾਰ ਦੇ ਵਿੱਚੋਂ ਵੀ ਜਿਹੜਾ ਮਾਨਤਾਨ ਹੋਇਆ ਤੁਹਾਡਾ ਜ਼ਰੂਰ ਕੀਤਾ ਜਾਵੇਗਾ। ਮੱਝ ਚੰਗੀ ਹੈ ਦੋਸਤੋ, ਇੱਕ ਵਾਰੀ ਮੈਂ ਤੁਹਾਨੂੰ ਫੇਰ ਰਿਪੀਟ ਕਰ ਦਿੰਦਾ, ਬਾਡੀ ਬਣਤਰ ਦੀ ਮੱਝ ਵੀ ਚੰਗੀ ਆ ਤੇ ਬਹੁਤ ਵਧੀਆ ਸਰੀਰਕ ਢਾਂਚਾ ਵੀ ਚੰਗਾ ਹੈਗਾ ਤੇ ਜਿਹੜੀ ਚੁਵਾਈ ਵੀ ਹੈ ਤਕਰੀਬਨ ਨਾਰਮਲੀ ਜੇ ਮੈਂ ਤੁਹਾਨੂੰ ਦੱਸਾਂ ਤੇ ਬਾਰਾਂ ਬਾਰਾਂ ਪਲੱਸ ਦੋਸਤੋ ਚੱਲਣਾ ਚਾਹੀਦਾ ਮੱਝ ਨੂੰ। ਬਾਕੀ ਹਜੇ ਤਾਜ਼ੀ ਸੂਈ ਆ, ਬਾਕੀ ਅੱਗੇ ਜਿਹੜਾ ਦੋਸਤੋ ਪਾਏ ਦਾ ਹੁੰਦਾ ਦੁੱਧ। ਸੋ ਇਹ ਸਨ ਦੋਸਤੋ ਵੀਰ ਲਾਡੀ ਜੀ, ਤੇ ਸੰਪਰਕ ਨੰਬਰ ਵੀਰ ਜ਼ਰੂਰ ਆਪਣੇ ਬੋਲ ਕੇ ਦੱਸ ਦਿਓ।
ਅਠਾਨਵੇਂ ਇੱਕ ਸੌ ਉਨਾਹਠ ਇਕੱਤੀ ਇੱਕ ਅਠਾਈ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹਨਾਂ ਨੰਬਰਾਂ ਤੇ ਤੁਸੀਂ ਸੰਪਰਕ ਕਰਕੇ ਵੀਰ ਦੇ ਨਾਲ ਗੱਲਬਾਤ ਕਰ ਸਕਦੇ ਹੋ, ਘਰੇ ਵਿਜ਼ਿਟ ਕਰ ਸਕਦੇ ਹੋ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ।